ਮੁਸੀਬਤ ਸੇਰ ਬਣ ਬਣ ਬਹਿ, ਇਹਨਾਂ ਆਸ਼ਿਕਾਂ ਦੇ ਨੈਣ। ਸੁੱਖ ਪਾਇਆ ਨਾ ਕਦੇ ਕਿਸੇ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ। ਹਜ਼ੂਰ, ਜਿਹੜੇ ਮੁਨਕਰ ਹੋ ਜਾਂਦੇ ਨੇ ਆਪਣੇ ਮੁਰਸ਼ਿਦ ਤੋਂ, ਬੇਮੁਖ ਹੋਏ ਨੂੰ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸ਼ਾਇਰ ਕੀ ਲਿਖ ਰਿਹਾ ਹੈ? ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਿਦ ਨੂੰ ਗੈਰ ਵੇਖੇ।
ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਿਦ ਨੂੰ ਗੈਰ ਵੇਖੇ।
ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਜਿਹਨੇ ਸੋਹਣੇ ਪੀਰ ਦੇ ਨੈਣ ਵੇਖੇ। ਓ ਅੱਖਾਂ ਮੇਰੀਆਂ,
ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ
ਮੁਰਸ਼ਿਦ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਗੁਲਾਮੀ ਸ਼ਾਹ
ਅੱਖਾਂ ਮੇਰੀਆਂ ਲਾਡੀ
ਵੇ ਮੈਂ ਆਵਾਂ ਮੇਲ ਦੀ, ਹੋ ਗਈ ਲੱਖ ਤੇ ਹਜ਼ਾਰ ਦੀ।
ਆਵਾਂ ਮੇਲ ਦੀ, ਹੋ ਗਈ ਲੱਖ ਤੇ ਹਜ਼ਾਰ।
ਵੇ ਮੈਂ ਆਵਾਂ ਮੇਲ ਦੀ, ਸੁਣ ਕੇ ਪੀਰ ਤੇਰੇ ਪਿਆਰ ਦੀ।
ਅਗਲੇ ਕੋ ਭਾਂਡ ਇਕੱਠਾ ਕਰੇਂਗੀ, ਉੱਚੀ ਵੀ ਮੈਂ ਬੋਲੂੰ ਤੇਰੀ ਹਿੱਕ ਤੇ ਵੀ ਨੱਚੂੰਗੀ, ਦੋਵਾਂ ਵਿੱਚੋਂ ਐਸ ਕਰੇ ਇੱਕੋ ਜਣੀ ਵਸੂੰਗੀ। ਆ ਲਾਈ ਫਿਰਦੀ ਕਲਿੱਪ ਜੇ ਤੂੰ ਜਿਹੜੇ ਜਿਹੜੇ ਨੀ, ਤੇਰਾ ਮਿੰਟਾਂ ਚ ਖਿਲਾਰ ਦੇਊਂ ਝਾਟਾ ਝਾਟਾ ਨੀ। ਹਾਏ ਬੂ, ਹਾਏ ਬੂ, ਇਹ ਤਮਾਸ਼ਾ, ਤਮਾਸ਼ਾ ਤੇਰਾ ਨਿੱਤ ਦਾ ਭਲੇ।
ਪੁੱਛਾਂ ਕਿੰਨੇ ਪੈਸੇ ਬਣਦੇ ਜੇ ਪੁੱਛਾਂ?
300 ਦੀ ਦਿਹਾੜੀ ਲਾਵਾਂ।
ਮੈਂ ਆਲੂ ਪੱਟਦਾ ਹਾਣ ਦੀਏ।
ਤੇ ਮੈਂ ਨਾਲ ਨਰੇਗਾ ਜਾਵਾਂ।
ਨੀ ਮੈਂ ਆਲੂ ਪੱਟਦਾ ਹਾਣ ਦੀਏ।
ਤੇ ਮੈਂ ਨਾਲ ਨਰੇਗਾ ਜਾਵਾਂ।
ਮੈਂ ਆਲੂ ਪੱਟਦਾ ਹਾਣ ਦੀਏ।
ਪਾਈਆਂ ਇਹ ਸਲਵਾਰਾਂ ਦੇ, ਇੱਕ ਜਾਗਦਿਆਂ ਵੀ ਤੱਕਦੇ ਨਹੀਂ, ਇੱਕ ਜਾਗਦਿਆਂ ਵੀ ਤੱਕਦੇ ਨਹੀਂ, ਕੀ ਖਬਰ ਹੋਣੀ ਏ ਸੁੱਤਿਆਂ ਨੂੰ। ਇਸ਼ਕ ਕਰਾਉਂਦਾ ਸਜਦੇ ਦਰ ਤੇ ਯਾਰ ਦੇ ਬੈਠੇ ਕੁੱਤਿਆਂ ਨੂੰ। ਓ ਜੁੱਤੀ ਯਾਰ ਦੀ ਤਾਜ ਸਮਝਣਾ ਮਾੜੀ ਬਿੱਲੇ ਦੀਆਂ ਤਾਰਾਂ ਦੇ।
ਰਾਜ ਬੜੇ।
ਮਾਨ ਸਨਮਾਨ। ਤਾੜੀਆਂ ਤੁਹਾਡੀਆਂ ਗਵਾਚ ਗਈਆਂ ਸਾਰਿਆਂ ਦੀਆਂ। ਐਦਾਂ ਤਾੜੀਆਂ ਜ਼ਰਾ ਖੁੱਲ੍ਹ ਕੇ ਮਾਰਿਆ ਕਰੋ, ਕਿਉਂਕਿ ਸਪੈਸ਼ਲੀ ਮਾਨ ਸਨਮਾਨ, ਜ਼ਰਾ ਜ਼ੋਰਦਾਰ ਤਾੜੀਆਂ। ਇਹ ਤਾੜੀਆਂ ਨੂੰ ਵੀ ਕਹਿਣਾ ਬਾਰ ਬਾਰ ਔਖਾ ਲੱਗਦਾ। ਤਾੜੀਆਂ ਮਾਰਦੇ ਰਿਹਾ ਕਰੋ ਜਦੋਂ ਮਾਨ ਸਨਮਾਨ ਹੁੰਦਾ ਹੋਵੇ ਸਪੈਸ਼ਲੀ।
ਦਾਰੂ ਦੀ ਕਮਾਈ ਬੋਲਦੀ।
ਬੀਬੀਓ, ਤਾੜੀ ਨਾਲ ਸਾਥ ਦਿਓ, ਨਹੀਂ ਤਾਂ ਫੇਰ ਮੈਂ ਬੋਲੀ ਪਾ ਦੇਣੀ ਆ। ਜਿਹੜੀ ਗਿੱਧਾ ਨਾ ਪਾਊ ਆ, ਹੁਣ ਪਤਾ ਲੱਗਦਾ। ਕੀ ਗੱਲ, ਪਿਛਲੀਆਂ ਬੀਬੀਆਂ ਦੇ ਹੱਥ ਸੱਟ ਲੱਗੀ ਆ? ਉਹ ਪਤਾ ਲੱਗੋ ਆਪਣੀਆਂ ਤਾੜੀ ਦੇ ਨਾਲ ਆਪਣੀ ਹਾਰ ਵੀ ਆ। ਹੁਣ ਇੱਥੋਂ ਸੁਣਦੇ ਆ ਕੀ ਕਹਿੰਦੀਆਂ ਭੈਣਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੋਲ।
ਵਾਹਿਗੁਰੂ ਬੋਲ।
ਹਾਂ, ਲੈ ਦੇ ਨਾਲ ਆਓ ਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੋਲ।
ਦਰਬਾਰ ਬਾਬਾ ਪੰਜ ਪੀਰ ਦੇ ਦਰਬਾਰ ਤੇ ਇਕੱਤਰ ਹੋਈਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਰੋਜ਼ ਤੋਂ ਮੇਲਾ ਚੱਲ ਰਿਹਾ ਸੀ। ਕੱਲ੍ਹ ਨਿਸ਼ਾਨ ਸਾਹਿਬ ਦੀਆਂ ਰਸਮਾਂ ਹੋਈਆਂ ਤੇ ਕਵਾਲੀਆਂ ਹੋਈਆਂ ਤੇ ਭੰਡਾਰੇ ਬੇਅੰਤ ਚੱਲੇ। ਅੱਜ ਸਵੇਰ ਤੋਂ ਸਟੇਜ ਦਾ ਪ੍ਰੋਗਰਾਮ ਚੱਲ ਰਿਹਾ ਸੀ। ਹੁਣ ਚਾਦਰਾਂ ਦੀ ਜਿਹੜੀ ਹੈ ਰਸਮ ਹੋਣ ਜਾ ਰਹੀ ਹੈ। ਇਹ ਮੇਲਾ 2 ਦਿਨ ਹਰ ਸਾਲ ਦੀ ਤਰ੍ਹਾਂ ਸਮੁੱਚੇ ਨਗਰ ਦੇ ਤੇ NRI ਵੀਰਾਂ ਦੇ ਤੇ ਸਮੁੱਚਾ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਾਇਆ ਜਾ ਰਿਹਾ ਹੈ। ਤੇ ਅਸੀਂ ਪੰਜ ਪੀਰ ਦਰਬਾਰ ਦੇ ਚਰਨਾਂ ਦੇ ਵਿੱਚ, ਸ਼ੇਖ ਦਾਦਾ ਮਹਿਬੂਬ ਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਨਗਰ ਨੂੰ ਇੰਨੀ ਹਿੰਮਤ ਬਖਸ਼, ਇਹ ਸਾਰੇ ਇਕੱਠੇ ਹੋ ਕੇ ਹਰ ਸਾਲ ਇਹ ਜਿਹੜਾ ਸਾਲਾਨਾ ਜੋੜ ਮੇਲਾ ਬੜੀ ਧੂਮ ਧਾਮ ਦੇ ਨਾਲ ਮਨਾਉਣ ਤੇ ਇਹ ਆਪਣਾ ਮਿਹਰ ਭਰਿਆ ਹੱਥ ਇਸ ਨਗਰ ਤੇ ਰੱਖਿਓ, ਕੁੱਲ ਆਲਮ ਦਾ ਭਲਾ ਕਰਿਓ, ਸੱਚਾ ਸੰਤੋਖ ਬਖਸ਼ਿਓ, ਨਾਮ ਦੀ ਦਾਤ ਬਖਸ਼ਿਓ। ਇਸ ਪਰਿਵਾਰ ਤੇ, ਇਸ ਦਰਬਾਰ ਤੇ ਆਈਆਂ ਸੰਗਤਾਂ ਦੇ ਦੁੱਖ ਆਪਣੀ ਝੋਲੀ ਵਿੱਚ ਪਾਉਣੇ ਤੇ ਇਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਜੋ ਵੀ ਆਪਣੀ ਆਪਣੀ ਮਨੋਕਾਮਨਾ ਲੈ ਕੇ ਆਇਆ, ਉਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਦੇਸਾਂ ਪਰਦੇਸਾਂ ਵਿੱਚ ਵਸਦੀਆਂ ਸੰਗਤਾਂ ਦੀਆਂ ਵੀ ਅਰਦਾਸਾਂ ਬੇਨਤੀਆਂ ਮਨਜ਼ੂਰ ਕਰਨੀਆਂ, ਕੁੱਲ ਆਲਮ ਦਾ ਭਲਾ ਕਰਨਾ, ਭੁੱਲ ਚੁੱਕ ਮਾਫ ਕਰਨੀ। ਜੈਕਾਰਾ ਬਾਬਾ ਪੰਜ ਪੀਰ ਦਾ।